ਜਿਵੇਂ ਬਾਈਬਲ ਕਹਿੰਦੀ ਹੈ ਇਸ ਜ਼ਮੀਨ ਨੂੰ ਬਣਿਆ ਸਿਰਫ 4000 ਸਾਲ ਹੋਏ ਨੇ ਜਦੋਂ ਚਲੋ ਗੱਲ ਆਖੀ ਗਈ ਏ 2000 ਸਾਲ ਉਹ ਵੀ ਜੋੜ ਲਈਏ ਸਿਰਫ 6000 ਸਾਲ ਇਹਦੇ ਕੁਝ ਵੀ ਨਹੀਂ ਕਰੋੜਾਂ ਅਰਬਾਂ ਸਾਲਾਂ ਦੇ ਸਬੂਤ ਮੌਜੂਦ ਨੇ ਜ਼ਮੀਨ ਚਪਟੀ ਹੈ ਅੱਜ ਬੱਚਾ ਬੱਚਾ ਪੜ ਰਿਹਾ گول ਹੈ ਬਾਈਬਲ ਕਹਿੰਦੀ ਜ਼ਮੀਨ ساکਨ ਹੈ ਰੁਕੀ ਹੋਈ ਹੈ ਅੱਜ ਬੱਚਾ ਬੱਚਾ ਪੜ ਰਿਹਾ ਤੇ ਘੁੰਮ ਰਹੀ ਹੈ ਘੁੰਮ ਰਹੀ ਹੈ ਸਭ ਤੋਂ ਪਹਿਲੇ ਗਲੀਲਿਓ ਨੇ ਜਦ ਐਸਾ ਆਖਿਆ ਜ਼ਮੀਨ ਘੁੰਮ ਰਹੀ ਹੈ ਔਰ ਜ਼ਮੀਨ ਗੋਲ ਹੈ ਵਿਚਾਰੇ ਨੂੰ ਪਕੜ ਕੇ ਜੇਲ੍ਹ ਦੇਚਵਾ ਦਿੱਤਾ ਗਿਆ ਅੱਖਿਆ ਗਿਆ ਤੇਰੇ ਬੋਲ ਬਾਈਬਲ ਤੇ ਪੂਰੇ ਨਹੀਂ ਉਤਰਦੇ ਉਹ ਵਿਚਾਰਾ ਪਰ ਲੈ ਲੈਂਦਾ ਰਿਹਾ ਮੇਰੇ ਬੋਲ ਸਚਾਈ ਤੇ ਪੂਰੇ ਉਤਰਦੇ ਮੈਂ ਜੋ ਕੁਝ ਕਹਿ ਰਿਹਾ ਸੱਚ ਹੈ ਮੈਂ ਜੋ ਦੂਰਬੀਨ ਬਿਨਾ ਬढ़ाई ਹੈ ਐ ਮੀਨਾਰ ਦੇਤੇ ਚੜ ਕੇ ਜਰਾ ਦੇਖੋ ਇਸ ਦਾ ਅਧਿਆਨ ਕਰੋ ਤੁਹਾਨੂੰ ਆਪੇ ਪਤਾ ਚਲੇਗਾ ਜ਼ਮੀਨ ਕੋਲ ਉਸ ਵਿਚਾਰੇ ਦੀ ਮਿਹਨਤ ਨਾਲ ਬਣਾਈ ਹੋਈ ਦੂਰਬੀਨ ਵੀ ਤੋੜ ਦਿੱਤੀ ਗਈ। ਔਰ ਉਹਨੂੰ ਆਖਿਆ ਗਿਆ ਤੂੰ ਆਪਣੇ ਸ਼ਬਦ ਵਾਪਸ ਲੈ ਨਹੀਂ ਤੇ ਸਜ਼ਾਏ ਮੌਤ। ਉਹ ਸੁਬਕਤ ਮਜਬੂਰੀ ਵਿੱਚ ਉਹਨੇ ਆਪਣੇ ਸ਼ਬਦ ਵਾਪਸ ਲੈ ਲਏ। ਕਹਿੰਦਾ ਤੁਸੀਂ ਮੈਨੂੰ ਸਜ਼ਾਏ ਮੌਤ ਦੇਣੀ ਹੈ। ਕਿ ਮੈਨਾਂ ਅਜੇ ਹੋਰ ਬਹੁਤ ਕੁਝ ਖੋਜ ਕਰਨੀ ਹੈ ਜਗਤ ਨੂੰ ਦੱਸਣਾ ਹੈ ਮੇਰੀ ਖੋਜ ਅਧੂਰੀ ਰਹਿ ਜਾਏਗੀ ਚਲੋ ਤੁਹਾਡੇ ਕਹਿਣੇ ਤੇ ਮੈਂ ਬੋਲ ਆਪਣੇ ਵਾਪਸ ਲੈਣਾ ਸਚਾਈ ਵਾਪਸ ਨਹੀਂ ਹੋਵੇਗੀ ਅੱਜ ਬੱਚਾ ਬੱਚਾ ਪੜ ਰਿਹਾ ਹੈ ਅੱਜ ਗਲੇ ਲਓ ਸੱਚ ਸਾਬਤ ਹੋ ਰਿਹਾ ਹੈ ਜ਼ਮੀਨ पे ਗੋਲ ਹੈ ਗਮਰੇ ਨੇ ਇੰਨਾ ਨੁਕਤਾ ਮੈਂ ਇਸ ਵਾਸਤੇ ਬਿਆਨ ਕੀਤਾ ਹੈ ਵਿਗਿਆਨ ਸੰਬੰਧੀ ਵਿਚਾਰਾਂ ਬੇਸ਼ਤਰ ਧਰਮ ਗ੍ਰੰਥਾਂ ਵਿੱਚ ਹੈ ਗੀਆਂ ਅਜੋਕਾ ਵਿਗਿਆਨ ਅਜ ਦਾ ਸਮਾਂ ਉਹਨੂੰ ਰੱਦ ਕਰਦਾ ਹੈ ਭਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਪ੍ਰਕਿਰਤੀ ਦੇ ਸੰਬੰਧ ਵਿੱਚ ਸੰਸਾਰ ਦੇ ਸੰਬੰਧ ਵਿੱਚ ਪਦਾਰਥ ਦੇ ਸੰਬੰਧ ਵਿੱਚ ਵਿਗਿਆਨ ਦੇ ਸੰਬੰਧ ਦੇ ਜਿਹੜੀ ਗੱਲ ਆਖੀ ਹੈ ਗੁਰੂ ਨਾਨਕ ਨੇ ਸਮੇਂ ਦੀ ਕਸੌਟੀ ਤੇ ਵੀ ਪੂਰੀ ਉਤਰਦੀ ਏ ਵਿਗਿਆਨ ਦੀ ਕਸੌਟੀ ਤੇ ਵੀ ਪੂਰੀ ਉਤਰਦੀ ਏ ਕੋਈ ਵਿਗਿਆਨਕ ਧੰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ ਨੂੰ ਗਲਤ ਨਹੀਂ ਸਾਬਤ ਕਰ ਸਕਿਆ ਇਹ ਮੈਂ ਜਜ਼ਬੇ ਦੇ ਤਹਿਤ ਨਹੀਂ ਕਰੇ ਇੱਕ ਸਚਾਈ ਤੁਹਾਡੇ ਸਾਹਮਣੇ ਰੱਖਦਾ ਮਹਾਰਾਜ ਕਹਿੰਦੇ ਧੁੰਦੇ ਧੁੰਦ ਸੀ ਕਿ ਜੋ ਕੁਝ ਮੈਂ ਕਹਿ ਰਿਹਾ ਅਜੋ ਕੀ ਸੈਂਸ ਇਹ ਹੀ ਕਹਿ ਰਹੀ ਹੈ ਧੁੰਦ ਕਿਤਨੇ ਸਮੇਂ ਤੱਕ ਸੀ ਮਹਾਰਾਜ ਕਹਿੰਦੇ ਨੇ ਸਮਾਂ ਹੈ ਹੀ ਨਹੀਂ ਸੀ ਤਾਂ ਕਿਸ ਤਰ੍ਹਾਂ ਨਾਪੀ ਹੈ ਸਮਾਂ ਹੀ ਨਹੀਂ ਸੀ ਸਮੇਂ ਨੂੰ ਕਿਵੇਂ ਨਾਪੋਗੇ ਦਿਨ ਕਰਕੇ ਰਾਤ ਕਰਕੇ ਮਹਾਰਾਜ ਕਹਿੰਦੇ ਦਿਨ ਰਾਤ ਹੀ ਨਹੀਂ ਸੀ ਧਿਆਨ ਨਾਲ ਸੁਣਨਾ ਅਰਬਦ ਨਰਬਦ ਧੁੰਦੂ ਕਾਰਾ ਧਰਨ ਨਾ ਗਗਨਾ ਹੁਕਮ ਅਪਾਰਾ ਨਾ ਦਿਨ ਰੈਨ ਚੰਦ ਨਾ ਸੂਰਜ ਸੁਨ ਲੈ ਸੁਨ ਰਹੇਗਾ ਸੁਨਸੀ ਸਨਾਟਾ ਸੀ ਧੁੰਦ ਸੀ ਦਿਨ ਰਾਤ ਨਹੀਂ ਸੀ ਸੂਰਜ ਚੰਦ ਤਾਰੇ ਨਹੀਂ ਸਨ ਸਮਾ ਨਹੀਂ ਸੀ ਵਕਤ ਨਹੀਂ ਸੀ ਜ਼ਮੀਨ ਨਹੀਂ ਸੀ ਆਸਮਾਨ ਨਹੀਂ ਸੀ ਨਾ ਦਿਨ ਰੈਨ ਚੰਦ ਨ ਸੂਰਜ ਸੁੰਨੇ ਸੁਨ ਰਹਾ ਹੈ ਮੈਂ ਫਿਰ ਅਰਜ਼ ਕਰਾਂ ਏ ਧੰਦ ਕਿੰਨੇ ਚਿਰ ਤੱਕ ਰਹੀ ਮਹਾਰਾਜ ਕਹਿੰਦੇ ਸਮੇਂ ਨੂੰ ਨਾਪਣ ਦਾ ਕੋਈ ਵਸੀਲਾ ਹੀ ਨਹੀਂ ਸੀ ਵਸੀਲਾ ਹੀ ਨਹੀਂ ਸੀ ਦਿਨ ਨੂੰ ਧੁੱਪ ਛਾਂ ਕਰਕੇ ਅਸੀਂ ਨਾਪਦੇ ਆਂ ਪੁਰਾਣਾ ਨਾਪਣ ਦਾ ਢੰਗ ਹੁਣ ਦਿਨ ਦਾ ਪਹਿਲਾ ਪੈਰ ਹੋ ਗਿਆ ਦੂਜਾ ਹੋ ਗਿਆ ਤੀਜਾ ਹੋ ਗਿਆ ਚੌਥਾ ਹੋ ਗਿਆ ਰਾਤ ਨੂੰ ਸਪਤ ਰਿਸ਼ੀ ਸਤ ਤਾਰਿਆਂ ਦੇ ਹਿਸਾਬ ਨਾਲ ਪ੍ਰਾਚੀਨ ਲੋਕੀ ਰਾਤ ਨੂੰ ਨਾਪਦੇ ਸਨ ਹੁਣ ਰਾਤ ਦਾ ਪਹਿਲਾ ਪੈਰ ਦੂਜਾ ਪੈਰ ਤੀਜਾ ਪੈਰ ਹੁਣ ਪੌ ਫੁੱਟ ਗਈ ਹੈ ਚੌਥਾ ਪੈਰ ਪਰ ਮਹਾਰਾਜ ਕਹਿੰਦੇ ਪੌ ਕੀ ਪਟਣੀ ਤਾਰੇ ਹੀ ਨਹੀਂ ਸਨ ਸੂਰ ਹੀ ਨਹੀਂ ਸੀ ਚੰਦਰਮਾ ਹੀ ਨਹੀਂ ਸੀ ਦਿਨ ਹੀ ਨਹੀਂ ਸੀ ਰਾਤ ਵੀ ਨਹੀਂ ਸੀ ਧਰਤੀ ਵੀ ਨਹੀਂ ਸੀ ਗਗਨ ਮੰਡਲ ਵੀ ਨਹੀਂ ਸੀ ਇਹ ਬ੍ਰਹਿਮੰਡ ਨਹੀਂ ਸੀ ਬਸ ਧੁੰਦ ਹੀ ਧੁੰਦ ਸੀ ਇਸੇ ਧੁੰਦ ਦੇਚ ਹੁਣ ਮੈਂ ਕਿਵੇਂ ਆਖਾਂ ਇੱਕ ਦਿਨ ਧਮਾਕਾ ਹੋਇਆ ਇੱਕ ਦਿਨ ਆਵਾਜ਼ ਹੋਈ ਕਿਉਂਕਿ ਦਿਨ ਤੇ ਹੈ ਨਹੀਂ ਸੀ ਪਰ ਬਿਆਨ ਕਿਵੇਂ ਕਰੀਏ ਇਹਦਾ ਕਥਨ ਕਿਵੇਂ ਕਰੀਏ ਰਾਤ ਵੀ ਨਹੀਂ ਸੀ ਦਿਨ ਵੀ ਨਹੀਂ ਸੀ ਇੰਜ ਮੈਂ ਅਰਜ਼ ਕਰਾਂ ਉਸੇ ਧੁੰਦ ਦੇ ਵਿੱਚ ਇੱਕ ਦਿਨ ਬਹੁਤ ਵੱਡੀ ਆਵਾਜ਼ ਹੋਈ ਬਹੁਤ ਵੱਡੀ ਆਵਾਜ਼ ਧੁਨਾਕਾਰ ਸੀ ਜਿਵੇਂ ਘੜਿਆਲ ਨੂੰ ਵਜਾਈਏ ਤੇ ਘੜਿਆਲ ਆਇਸਤਾ ਆਇਸਤਾ ਬੰਦ ਹੋਣ ਲੱਗੇ ਇਸ ਤਰ੍ਹਾਂ ਦੀ ਆਵਾਜ਼ ਹੋਈ ਉਸ ਆਵਾਜ਼ ਨਾਲ ਉਸ ਸ਼ਬਦ ਨਾਲ ਅਰਬਾਂ ਘਰਬਾਂ ਸੂਰਜ ਪ੍ਰਗਟ ਹੋ ਗਏ ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਹੋ ਗਏ ਇਸ ਜ਼ਮੇਨ ਸੂਰਜ ਦਾ ਟੁਕੜਾ ਅਨੰਤ ਕਾਲ ਤੱਕ ਅਗਦਾ ਗੋਲਾ ਰਹੀ ਹੈ ਠੰਡੀ ਅਜੇ ਵੀ ਪੂਰੀ ਨਹੀਂ ਹੋਈ ਅਜੇ ਵੀ ਲਾਵੇ ਫੁੱਟਦੇ ਰਹਿੰਦੇ ਲਾਵੇ ਦੇ ਦਰਿਆ ਦਿਨ ਰਾਤ ਪਤਨੇ ਕਿਤਨੇ ਸਮੇਂ ਤੋਂ ਹਵਾਈ ਦੇ ਚਲਦੇ ਪੈਨੇ ਦਰਿਆ ਲਾਵੇ ਦੇ ਅਰਵਾ ਖਰਵਾ ਸੂਰਜਾਂ ਦੇ ਪ੍ਰਗਟ ਹੋਣ ਨਾਲ ਧੁੰਦ ਪਾਣੀ ਬਣ ਗਏ ਸਾਚੇ ਤੇ ਪਮਣਾ ਭਇਆ ਪਮਣੇ ਤੇਜਲ ਹੋਏ ਜਲ ਤੇ ਤ੍ਰਿਭਵਨ ਸਾਜਿਆ ਘਟ ਘਟ ਜੋਤ ਸਮਵੇ ਇਹ ਜੋ ਮੈਂ ਆਪ ਨੂੰ ਬਿਆਨ ਕਰ ਰਿਹਾ ਮੈਂ ਕਿ ਕਿਦਰੇ ਸੁਤੇ ਸੀ ਇਹ ਸ੍ਰੀ ਰਾਗ ਦੇ ਇਸ ਸ਼ਬਦ ਦੀ ਕਥਾ ਸ਼ਿਕਾਗੋ ਗੁਰਦੁਆਰੇ ਚ ਆਰੰਭ ਕੀਤੀ ਮੈਨੂੰ ਨਹੀਂ ਪਤਾ ਸੀ ਉੱਤੇ ਸੈਂਟਿਸਟ ਬੈਠੇ ਹੋਏ ਨੇ ਇੱਕ ਸਿੰਘ ਸੀ ਛੋਟੀ ਦਾ ਸੈਂਟਿਸਟ ਨਾਸਾ ਦੇ ਚ ਕੰਮ ਕਰਦਾ 3-4 ਗੋਰੇ ਸਨ ਅਮਰੀਕਨ ਸਨ ਕਥਾ ਦੀ ਸਮਾਪਤੀ ਤਬਾਦੋ ਸਿੰਘ ਮੈਨੂੰ ਕਹਿਣ ਲੱਗਾ ਤੁਸੀਂ 6 ਦਿਨ ਤੋਂ ਜਿਹੜੀ ਕਥਾ ਕਰ ਰਹੇ ਹੋ ਇਹ ਤੁਸੀਂ ਸਮਾਂ ਕੱਢੋ ਤੇ ਸਾਨੂੰ ਦਿਖਾ ਦਈਏ ਤੁਸੀਂ ਕਥਾ ਜ਼ੁਬਾਨ ਨਾਲ ਸੁਣਾਈਏ ਇਹ ਹੀ ਕਥਾ ਤੁਹਾਨੂੰ ਅੱਖਾਂ ਨਾਲ ਦਿਖਾ ਦਈਏ ਗੱਲ ਉਹਨਾਂ ਦੀ ਮੇਰੀ ਸਮਝ ਜਨਾਈ ਮੈਨੂੰ ਹੈਰਾਨ ਕੁੱਨ ਦੇਖ ਕੇ ਕਹਿਣ ਲੱਗੇ ਗਨੇ ਜੀ ਅਸੀਂ ਫਿਲਮ ਬਣਾ ਲਈਏ ਤੇ ਔਰ ਸਾਇੰਸ ਮਿਊਜ਼ੀਅਮ ਦੇ ਸਾਰਾ ਦਿਨ ਚੱਲਦੇ ਰਹਿੰਦੇ ਐ ਟੂਰਿਸਟ ਜਿੰਨੇ ਆਉਂਦੇ ਨੇ ਸਾਇੰਸ ਮਿਊਜ਼ੀਅਮ ਦੇਖਣ ਵਾਸਤੇ ਇਸ ਫਿਲਮ ਨੂੰ ਦੇਖ ਗਏ ਤੇ ਮੈਂ ਕਹ ਕੀ ਹੈ ਕਿੰਨੇ ਦਾ ਜੋ ਤੁਸੀਂ ਕਥਾ ਸੁਣਾਈ ਹੈ ਉਹ ਗੋਈ ਹੈ ਮੈਂ ਕਹ ਸਾਰਾ ਵਿਕਾਸ ਤੁਸੀਂ ਸਹੀ ਮੰਨਦੇ ਜਿਵੇਂ ਗੁਰਬਾਣੀ ਕਹਿੰਦੀ ਹੈ ਕਿੰਨੇ ਸਚਾਈ ਹੈ ਤੁਹਾਬ ਸੁਣ ਕੇ ਹੈਰਾਨ ਹੋਗੇ ਈਸਾਈ ਮਿਸ਼ਨਰੀਜ਼ ਉਹਨਾਂ ਨੇ ਜਲੂਸ ਕਢਿਆ ਸੀ ਉਸ ਫਿਲਮ ਦੇ ਖਿਲਾਫ ਪ੍ਰਦਰਸ਼ਨ ਕੀਤਾ ਸੀ ਕਾਲੇ ਬਿੱਲੇ ਬਨ ਕੇ ਕਿਉਂ ਉਹਦੇ ਚ ਬਾਰ ਬਾਰ ਦਾ ਜਨਮ ਸਾਬਤ ਹੋ ਗਿਆ ਤੇ ਬਾਰ ਬਾਰ ਦੇ ਜਨਮ ਨੂੰ ਈਸਾਈ ਨਹੀਂ ਮੰਨਦੇ ਬਾਰ ਬਾਰ ਦੇ ਜਨਮ ਨੂੰ ਇਸਲਾਮ ਨਹੀਂ ਮੰਨਦਾ ਬਾਰ ਬਾਰ ਦੇ ਜਨਮ ਨੂੰ ਯਹੂਦੀ ਤੇ ਪਾਰਸੀ ਨਹੀਂ ਮੰਨਦੇ ਮਿਡਲ ਇਸ ਦੇ ਜਿਹੜੇ ਚਾਰ ਧਰਮ ਪੈਦਾ ਹੋਏ ਨੇ ਇਹ ਬਾਰ ਬਾਰ ਦੇ ਜਨਮ ਨੂੰ ਨਹੀਂ ਮੰਨਦੇ ਪੁਰਾਣਾ ਧਰਮ ਉੱਥੇ ਯਹੂਦੀ ਹੈ ਨਵਾਂ ਇਸਲਾਮ ਹੈ ਚਾਰੇ ਨਹੀਂ ਮੰਨਦੇ ਈਸਾਈ ਤੇ ਪਾਰਸੀ ਵੀ ਨਹੀਂ ਮੰਨਦੇ ਚਾਰ ਧਰਮ ਜਿਹੜੇ ਭਾਰਤ ਦੇ ਵਿੱਚ ਪੈਦਾ ਹੋਏ ਸਨਾਤਨ ਮਤ ਜੈਨ ਮਤ ਬੌਧ ਮਤ ਸਿੱਖ ਮਤ ਇਹ ਚਾਰੇ ਹੀ ਬਾਰ ਬਾਰ ਦੇ ਜਨਮ ਨੂੰ ਮੰਨਦੇ जम जम मरे मरे फिर जम में बहुत सज़ाए प्यार दे इस्लाम ने बहुत फेर भय किरपन को अब किछ कृपा कीजे रवदास बहुत जनम बिछरे थे मारो ए जनम तुम्हारे लेखे बार-बार दे जनम नो सिर्फ भारत विच मन्दिर जड़े धर्म चार पैदा होए ने इस्लाम नहीं मन्ददा ईसाईत नहीं मंदी यहूदी नहीं मन्दे फारसी ਨਹੀਂ ਮੰਨਦੇ ਉਸ ਫਿਲਮ ਦੇ ਵਿੱਚ ਬਾਰ ਬਾਰ ਜਨਮ ਸਬਤ ਹੋ ਗਿਆ ਪ੍ਰੋਟੈਸਟ ਵਰਜਨ ਉਹਨਾਂ ਨੇ ਪ੍ਰਦਰਸ਼ਨੀ ਕੀਤੀ ਜਲੂਸ ਕੱਢਿਆ ਆਖੇ ਫਿਲਮ ਬੰਦ ਹੋਣੀ ਚਾਹੀਦੀ ਜਿਹੜੇ ਮੌਜੂਦ ਹੈ ਸਾਇੰਟਿਸਟ ਨੇ ਫਿਰ ਉਹਨਾਂ ਨੇ ਸਮਝਾਇਆ ਇਹ ਤੇ ਫਿਰ ਤ ਤੁਸੀਂ ਉਹੀ ਕੁਝ ਕਰਨ ਲੱਗੇ ਹੋ ਜਿਹੜਾ ਤੁਹਾਡੇ ਬਜ਼ੁਰਗਾਂ ਨੇ ਗਲੇਲਿਆਂ ਨਾਲ ਕੀਤਾ ਸੀ ਉਹੀ ਕੁਝ ਕਰਨ ਲੱਗੇ ਇਹ ਤੇ ਸਚਾਈ ਹੈ ਇਹ ਤੇ ਸਚਾਈ ਹੈ ਮੈਨੂੰ ਉਹ ਫਿਲਮ ਦਿਖਾਉਣ ਵਾਸਤੇ ਲੈ ਗਏ ਮੈਂ ਕਾ ਦੇਖਣੀ ਹੈ ਇਹ ਤੇ ਦੇਖ ਕੇ 당ਗ ਰਹਿ ਗਿਆ ਹੂ ਬਹੂ ਉਹੀ ਕੁਝ ਜੋ ਇਹ ਸ਼ਬਦ ਕਹਿ ਰਹੇ ਸਵਾ 500 ਸਾਲ ਪਹਿਲੇ ਦਾ ਇਹ ਮਹਾਵਾਕ 500 ਸਾਲ ਪਹਿਲੇ ਦਾ ਅੱਜ ਦਾ ਵਿਗਿਆਨ ਕਹਿੰਦਾ ਹੈ ਇਹੀ ਕੁਛ ਹੈ। ਇਹੀ ਕੁਛ ਹੈ। ਉਸ ਫਿਲਮ ਦੇ ਵਿੱਚ ਪਹਿਲੇ ਧੁੰਦ ਦਿਖਾਉਂਦੇ ਨੇ। ਫਿਰ ਇੱਕ ਜ਼ੋਰ ਦਾ ਧਮਾਕਾ ਹੁੰਦਾ ਹੈ। ਆਵਾਜ਼। ਫਿਰ ਬੜੀ ਲਾਈਟ ਪ੍ਰਗਟ ਹੋ ਜਾਂਦੀ ਹੈ ਬੜਾ ਚਾਨਣਾ। ਕਈ ਸੂਰਜ। ਨੇਰੇ ਅਗਦੇ ਗੋਲੇ। ਫਿਰ ਸਹਜੇ ਸਹਜੇ ਉਸ ধੁੰਦ ਨੂੰ ਪਾਣੀ ਬਣਦਾ ਦਿਖਾਉਂਦੇ ਨੇ ਉਹਦੇ ਵਿੱਚ ਇਹ ਮੈਂ ਸਭ ਕੁਝ ਸਵਾਸੇ ਤੁਹਾਨੂੰ ਕਹਿ ਰਿਹਾ ਮੈਂ ਉੱਥੇ ਜੋ 6-7 ਦਿਨ ਬੋਲਿਆ ਤੇ ਕਾਫੀ ਦਿਨ ਮੈਂ ਉੱਥੇ ਹਾਜ਼ਰੀ ਭਰਦਾ ਰਿਹਾ ਇਸੇ ਹੀ ਸ਼ਬਦ ਤੇ ਮੈਂ ਵੀ ਰੂਪ ਰੇਖਾ ਦੇਖੀ ਤੇ ਹੈਰਾਨ ਹੋ ਗਿਆ ਮੇਰੀ ਅਕਲ ਵੀ ਅਜੋਕੀ ਸਾਇੰਸ ਇਹ ਹੀ ਕੁਝ ਕਹਿ ਰਹੀ ਹੈ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਠੀਕ ਹੈ ਧਾਰਮਿਕ ਰਹਿਬਰ ਨੇ ਮਹਾਨ ਸੰਗੀਤਕਾਰ ਨੇ ਗਾਉਂਦੇ ਗੁਰੂ ਨਾਨਕ ਆਪ ਸਨ ਮਰਦਾਨਿਆਂ ਬਾਣੀ ਆਈਏ ਰਬਾਬ ਛੇ ਤੋਂ ਬਾਣੀ ਮਰਦਾਨੇ ਨੂੰ ਨਹੀਂ ਆਈ ਗੁਰਨਾਨਕ ਨੂੰ ਆਈ ਗਾਉਂਦੇ ਗੁਰੂ ਨਾਨਕ ਆਪ ਸਨ ਮਰਦਾਨਾ ਸਿਰਫ ਨਾਲ ਰਬਾਬ ਵਜਾਂਦਾ ਸੀ ਵਕਤ ਦਾ ਰਾਗ ਗੁਰਨਾਨਕ ਗਾਉਂਦੇ ਨੇ ਵਕਤ ਦੀ ਰਾਗ ਨਹੀਂ ਗਾਉਂਦੇ ਨੇ ਸਮੇ ਦਾ ਰਾਗ ਗਾਉਂਦੇ ਨੇ ਦਿਨ ਦਾ ਰਾਗ ਤੋਂ ਦਿਨ ਨੂੰ ਗਾ ਰਹੇ ਨੇ ਰਾਤ ਦਾ ਰਾਗ ਤੋਂ ਰਾਤ ਨੂੰ ਗਾ ਰਹੇ ਦੁਪਹਿਰ ਦਾ ਰਾਗ ਤੋਂ ਦੁਪਹਿਰ ਨੂੰ ਗਾ ਰਹੇ ਸਮੇ ਦਾ ਰਾਗ ਗਾਉਂਦੇ ਨੇ ਸਮੇ ਦੀ ਰਾਗ ਨਹੀਂ ਗਾਉਂਦੇ ਨੇ ਜਦ ਕੀਰਤਨ ਸੁਣਨਾ ਹੋਵੇ ਉਦੋਂ ਮਰਦਾਨਾ ਕੀਰਤਨ ਸੁਣਾਉਂਦਾ ਹੈ ਜਦ ਬਾਣੀ ਆਉਂਦੀ ਹੈ ਗੁਰਨਾਮਿਕ ਆਪ ਗਾਉਂਦੇ ਨੇ ਔਰ ਗਜ਼ਬ ਦੀ ਗੱਲ ਹੈ ਕਿਸੇ ਕੋਲ ਸੰਗੀਤ ਸਿੱਖਿਆ ਨਹੀਂ ਕਿਸੇ ਕੋਲ ਕਵਤਾ ਸਿੱਖੀ ਨਹੀਂ ਜਿਵੇਂ ਪਹਾੜਾਂ ਦੇ سینੇ چیر ਕੇ ਝਰਨੇ ਨਿਕਲ ਪੈਂਦੇ ਨੇ ਇਸ ਤਰ੍ਹਾਂ ਹੀ ਗੁਰਨਾਨਿਕ ਦੇ ਅੰਦਰੋਂ ਸੰਗੀਤ ਨਿਕਲਿਆ ਕਵਤਾ ਨਿਕਲੀਏ ਬ੍ਰह्म ਗਿਆਨ ਨਿਕਲਿਆ ਈਸ਼ਵਰੀ ਚਿੰਤਨ ਨਿਕਲਿਆ ਮਹਾਰਾਜ ਕਹਿੰਦੇ ਨ ਅਰਵਦ ਨਰਵਦ ਧੁੰਦੂਕਾਰਾ ਧਰਨ ਨ ਗਗਨ ਹੁਕਮ ਅਪਾਰਾ ਨਾ ਦਿਨ ਰਾਤ ਚੰਦ ਨਾ ਸੂਰਜ ਸੁੰਨੇ ਸੁਨ ਰਹਾ ਇਹਦਾ ਦਿਨ ਨਹੀਂ ਸੀ ਰਾਤ ਨਹੀਂ ਸੀ ਜ਼ਮੀਨ ਨਹੀਂ ਸੀ ਆਸਮਾਨ ਨਹੀਂ ਸੀ ਸੂਰਜ ਨਹੀਂ ਸੀ ਚੰ드ਮਾ ਨਹੀਂ ਸੀ ਕੁਛ ਵੀ ਨਹੀਂ ਸੀ ਸਨਾਟਾ ਸੀ ਧੁੰਦ ਸੀ ਤੇ ਸੋਨ ਨਹੀਂ ਸੀ ਗੁਰਬਾਣੀ ਦੀ ਵਿਆਖਿਆ ਗੁਰਬਾਣੀ ਕਰਦੀਏ ਫਿਰ ਇਸੇ ਧੁੰਦ ਦੇ ਵਿੱਚ ਇੱਕ ਦਿਨ ਮੈਂ ਫਿਰ ਅਰਜ਼ ਕਰਾਂ ਇੱਕ ਦਿਨ ਮੈਂ ਮਜਬੂਰੀ ਚ ਕਹਿ ਰਹੇ ਆ ਦਿਨ ਨਹੀਂ ਸੀ ਹੁਣ ਬਿਆਨ ਕਿਵੇਂ ਕਰੀਏ ਧੁੰਦ ਸੀ ਕਿ ਮੋਹ ਨੇ ਕਿਹਾ ਇੱਕ ਦਿਨ ਇੱਕ ਦਿਨ ਤਾਂ ਹੈ ਹੀ ਨਹੀਂ ਸੀ ਇੱਕ ਆਵਾਜ਼ ਹੋਈ ਬਹੁਤ ਵੱਡੇ ਹੈ ਉਸ ਆਵਾਜ਼ ਨਾਲ ਲੱਖਾਂ ਜ਼ਿੰਦਗੀ ਦੇ ਦਰਿਆ ਚੱਲ ਪਏ ਬਾਓ ਅਨੰਤ ਸੂਰਜ ਪ੍ਰਗਟ ਹੋ ਗਏ ਕੀਤਾ ਬਸਾਓ ਏਕੋ ਕਵਾ ਫੜੇ ਵਿੱਚੋਂ ਕੋਈ ਮਾਲਵੇ ਦੇ ਬੈਠੇ ਉਹਨਾਂ ਮਾਲਵੇ ਦੇ ਵਿੱਚ ਬੋਲਣ ਨੂੰ ਕੂੰਣਾ ਕਹਿੰਦੇ ਨੇ ਫਲਾਣਾ ਕੁੰਦਾ ਪਿਆ ਬੋਲਦਾ ਪਿਆ ਅੱਜ ਵੀ ਇਹ ਨਹੀਂ ਕਿ ਪੁਰਾਣੇ ਸਮਝ ਅੱਜ ਵੀ ਕਹਿੰਦੇ ਨੇ ਕੀ ਕੁੰਦਾ ਪਿਆ ਕੀ ਬੋਲ ਰਿਹਾ ਫਲਾਣਾ ਕੁੰਦਾ ਪਿਆ ਫਲਾਣਾ ਬੋਲ ਰਿਹਾ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਸੇ ਸ਼ਬਦ ਨੂੰ ਵਰਤਦੇ ਨੇ ਕੀਤਾ ਪਸਾਓ ਏਕੋ ਕਵਾ ਇਕ ਕਵਾ ਇਕ ਬੋਲ ਇਕ ਆਵਾਜ਼ ਹੋਏਗੀ ਕੀਤਾ ਪਸਾਓ ਏਕੋ ਕਵਾ ਕਿਸੇ ਹੋਏ ਲੱਖ ਦਰਿਆ ਇਥੇ ਲੱਖ ਦੇ ਅਰਥ ਵੀ ਇਹ ਹੀ ਨੇ ਜੋ ਲਖੇ ਨਹੀਂ ਜਾ ਸਕਦੇ ਜਿਨ੍ਹਾਂ ਦੀ ਗਿਣਤੀ ਨਹੀਂ